ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ? ਠੀਕ ਠਾਕ ਹੋ ਤੁਸੀਂ? ਤੇ ਆਪਾਂ ਚੱਲੇ ਹਾਂ ਅੱਜ ਨੈਕਸਟ ਵਲੌਗ ਲਈ ਤੇ ਤੁਹਾਨੂੰ ਦਿਖਾਉਨੇ ਆ ਅੱਜ ਆਪਾਂ ਇੱਕ ਹੋਰ ਬੈਸਟ ਜਗ੍ਹਾ, ਵਧੀਆ ਜਗ੍ਹਾ ਤੁਹਾਨੂੰ ਦਿਖਾਉਨੇ ਆ ਖਾਣ ਪੀਣ ਦੀ। ਮੇਰੇ ਵਲੌਗਾਂ 'ਚ ਮੇਰੀ ਕੋਸ਼ਿਸ਼ ਇਹੀ ਰਹੂਗੀ ਤੁਹਾਨੂੰ ਮੈਂ ਜਲੰਧਰ ਦੀਆਂ ਬੈਸਟ ਬੈਸਟ ਜਗ੍ਹਾ ਦਿਖਾਵਾਂ। ਤੇ ਤੁਸੀਂ ਸਾਰੇ ਜਣੇ ਕਾਈਂਡਲੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਸਾਰੇ ਪਿਆਰ ਦੇ ਹੀ ਰਹੇ ਹੋ, ਇਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਬਹੁਤ ਵਧੀਆ ਵਧੀਆ ਕੰਟੈਂਟ ਆਉਂਦਾ ਵੇ ਆ, ਗਾਣੇ ਵੀ ਆ ਰਹੇ ਆ, ਡਾਕੂਮੈਂਟਰੀ ਨੂੰ ਤੁਸੀਂ ਪਿਆਰ ਦੇ ਰਹੇ ਹੋ, ਵਲੌਗਸ ਨੂੰ ਵੀ ਤੁਸੀਂ ਪਿਆਰ ਦੇ ਰਹੇ ਹੋ। ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਫਿਰ ਜਿੱਦਾਂ ਤੁਸੀਂ ਵੀਡੀਓ ਪਸੰਦ ਕਰਦੇ ਆ, ਫਿਰ ਮੇਰੀ ਜ਼ਿੰਮੇਵਾਰੀ ਥੋੜੀ ਜਿਹੀ ਹੋਰ ਵੱਧ ਜਾਂਦੀ ਆ। ਫਿਰ ਮੇਰੀ ਕੋਸ਼ਿਸ਼ ਹੁੰਦੀ ਵੀ ਮੈਂ ਜੋ ਇਸ ਵਾਰੀ ਪੇਸ਼ ਕੀਤਾ ਉਹ ਤੋਂ ਵਧੀਆ ਕਰਾਂ, ਕਿਉਂਕਿ ਕੋਈ ਵੀ ਬੰਦਾ ਬਣਦਾ, ਸਟਾਰ ਬਣਦਾ ਜਾਂ ਸੈਲੀਬ੍ਰਿਟੀ ਬਣਦਾ ਜਾਂ ਸਿੰਗਰ ਬਣਦਾ, ਕੋਈ ਵੀ ਬਣਦਾ, ਤਾਂ ਉਹ ਸਾਰਿਆਂ ਤੁਹਾਡੇ ਪਿਆਰ ਦੇ ਨਾਲ ਬਣਦਾ। ਜਦੋਂ ਤੁਸੀਂ ਪਿਆਰ ਕਰਦੇ ਆ ਫਿਰ ਕੋਸ਼ਿਸ਼ ਹੁੰਦੀ ਆ ਵੀ ਅਗਲੀ ਵਾਰੀ ਵਧੀਆ ਚੀਜ਼ ਪੇਸ਼ ਕੀਤੀ ਜਾਵੇ, ਠੀਕ ਆ। ਤੇ ਬਾਕੀ ਜੇ ਕਿਤੇ ਤੁਹਾਨੂੰ ਲੱਗਦਾ ਵਾ ਕੁਛ ਮਾੜਾ ਮੋਟਾ ਉੱਪਰ ਨੀਚੇ ਜਿੱਦਾਂ, ਉਹ ਵੀ ਦੱਸ ਦਿਆ ਕਰੋ, ਠੀਕ ਆ। ਫਿਰ ਆਪਾਂ ਉਹ ਵੀ ਚੀਜ਼ ਦੂਰ ਕਰਿਆ ਕਰੀਏ। ਤੇ ਜਾਣੀ ਕਿ ਮੈਂ ਤੁਹਾਨੂੰ ਜਲੰਧਰ ਦੀਆਂ ਸਾਰੀਆਂ ਜਿੰਨੀਆਂ ਵੀ ਮੀਨਸ ਵਧੀਆ ਬੈਸਟ ਖਾਣ ਵਾਲੀਆਂ ਜਗ੍ਹਾ ਤੁਹਾਨੂੰ ਮੈਂ ਦਿਖਾ ਦੂੰਗਾ, ਤੇ ਅਫੋਰਡੇਬਲ ਵੀ। ਤੇ ਅਫੋਰਡੇਬਲ ਦੇ ਨਾਲ ਨਾਲ ਨਾ ਮੇਰਾ ਇੱਕ ਥੋੜਾ ਜਿਹਾ ਹੁੰਦਾ ਇਦਾਂ ਵੀ ਮੇਰੇ ਵਲੌਗ 'ਚ ਤੁਸੀਂ ਦੇਖ ਲਿਓ, ਮੈਂ ਕਿਚਨ 'ਚ ਵੀ ਜਾਣਾ, ਸਟਾਫ ਵੀ ਦੇਖਦਾ, ਠੀਕ ਆ। ਮੇਰੀ ਕੋਸ਼ਿਸ਼ ਹੁੰਦੀ ਵੀ ਅਗਲੇ ਨੂੰ ਚੀਜ਼ ਵਧੀਆ ਮਿਲੇ, ਸਾਫ ਸਫਾਈ ਵਾਲੀ ਮਿਲੇ, ਵਧੀਆ ਮਿਲੇ, ਉਹ ਜਗ੍ਹਾ ਮੈਂ ਤੁਹਾਨੂੰ ਜ਼ਿਆਦਾ ਕੋਸ਼ਿਸ਼ ਹੁੰਦੀ ਮੈਂ ਵਲੌਗ ਬਣਾਉਣ ਜਾਂਦਾ ਤੇ ਮੈਂ ਇਹ ਵੀ ਦੱਸਦਾ, ਦੇਖਦਾ ਜਾ ਕੇ ਵੀ ਉਹਨਾਂ ਦੇ ਕਿਚਨ 'ਚ ਕਿੱਦਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਜਿੱਦਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀਡੀਓ ਆ ਰਹੀਆਂ ਵਾ ਵੀ ਇੱਥੇ ਇਦਾਂ ਹੋ ਗਈ, ਇੱਥੇ ਆਹ ਨਿਕਲਿਆ, ਇੱਥੇ ਆਹ ਨਿਕਲਿਆ। ਮੇਰਾ ਕੱਲਾ ਮੋਟਿਵ ਇਹ ਹੀ ਨਹੀਂਗਾ ਵੀ ਆਪਾਂ ਇਕੱਲੇ ਵਲੌਗ ਬਣਾ ਲਏ, ਠੀਕ ਹੈ, it's okay. ਮੈਨੂੰ ਇਹ ਹੁੰਦਾ ਵੀ ਜਿੱਥੇ ਵਧੀਆ ਚੀਜ਼ ਮਿਲੇ ਖਾਣ ਦੀ, ਸਫਾਈ ਹੋਵੇ, ਸਟਾਫ ਵਧੀਆ ਹੋਵੇ, ਪਾਰਕਿੰਗ ਵਧੀਆ ਹੋਵੇ, ਸਾਰਾ ਇਹ ਚੀਜ਼ਾਂ ਮੈਂ ਤੁਹਾਡੇ ਤੱਕ ਲੈ ਕੇ ਆਵਾਂ। ਤੇ ਜ਼ਿਆਦਾ ਦੇਰ ਨਾ ਕਰਦੇ ਹੋਏ ਆਜੋ ਚੱਲਦੇ ਹਾਂ, let's go. ਹਾਂਜੀ, ਲਓ ਜੀ, ਆਪਾਂ ਆਏ ਆ ਜੀ ਅੱਜ ਬਰਿਸਟਾ ਤੇ ਅੱਜ ਪੀਨੇ ਆਪਾਂ ਇੱਥੇ Coffee. ਫਿਰ ਤੁਹਾਨੂੰ ਦੱਸਦੇ ਹਾਂ ਬਰਿਸਟਾ ਦੀ Coffee ਦਾ ਕਿੱਦਾਂ ਲੱਗੀ, ਫਿਰ ਤੁਸੀਂ ਆਇਓ ਟਰਾਈ ਕਰਿਓ। ਮੈਂ ਤੁਹਾਨੂੰ ਆਪਣੇ ਵਲੌਗਾਂ ਦੇ ਵਿੱਚ ਸਾਰੀਆਂ ਜਿੱਦਾਂ ਵਧੀਆ ਵਧੀਆ ਜਗ੍ਹਾ ਮੈਂ ਜਲੰਧਰ ਦੀਆਂ ਤੁਹਾਨੂੰ ਸਾਰੀਆਂ ਦਿਖਾਉਂਦਾ ਰਹੂੰਗਾ।
ਤੁਸੀਂ ਵੱਧ ਤੋਂ ਵੱਧ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪਿਆਰ ਕਰੋ। ਤੇ ਮੇਰੀ ਕੋਸ਼ਿਸ਼ ਇਹੀ ਰਹੂਗੀ ਵੀ ਤੁਹਾਨੂੰ ਮੈਂ ਸਾਰੀਆਂ ਤਕਰੀਬਨ ਆਲਮੋਸਟ jalandhar ਦੀਆਂ ਜਿੱਦਾਂ ਰੈਸਟੋਰੈਂਟ, ਕੌਫੀ ਸ਼ਾਪਸ, ਸਾਰਾ ਜਿੱਦਾਂ ਖਾਣ ਵਾਲੀਆਂ ਵਧੀਆ ਵਧੀਆ ਜਗ੍ਹਾ ਜਿੱਦਾਂ ਸਾਰੀਆਂ ਦਿਖਾਊਂਗਾ। ਮੇਰੀ ਕੋਸ਼ਿਸ਼ ਇਹ ਵੀ ਹੁੰਦੀ ਆ, ਤੁਸੀਂ ਵਲੋਗਾਂ 'ਚ ਦੇਖ ਲਿਓ ਵੀ ਜਦੋਂ ਮੈਂ ਵਲੋਗ ਬਣਾਉਂਦੇ ਆ ਆਪਾਂ, ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਸਾਰਾ ਜਿੱਥੇ ਜਾਂਦੇ ਆ ਉੱਥੋਂ ਦਾ ਦੇਖਿਆ ਜਾਵੇ, ਵੀ ਜਿੱਦਾਂ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਜਿੱਦਾਂ ਵੀ ਸਾਫ਼ ਸਫਾਈ ਦਾ ਉੱਥੇ ਕਿੱਦਾਂ ਵਾ, ਸਟਾਫ ਕਿੱਦਾਂ, ਸਾਰਾ ਚੀਜ਼ ਕਿੱਦਾਂ, ਕਿਉਂਕਿ ਇਹ ਫਿਰ ਮੈਸੇਜ ਸਾਰਿਆਂ ਤੱਕ ਜਾਣਾ ਹੁੰਦਾ। ਤਾਂ ਫਿਰ ਕਿਉਂਕਿ ਅੱਜ ਕੱਲ੍ਹ ਜਿੱਦਾਂ ਆਪਾਂ ਦੇਖਦੇ ਹਾਂ ਵੀ ਤਾਂ ਸਾਰਿਆਂ ਨੂੰ ਕਦੇ ਰੈਸਟੋਰੈਂਟ ਕਿਤੇ ਕੁਛ ਇੱਦਾਂ ਖਾਣ ਵਾਲੀ ਚੀਜ਼ 'ਚੋਂ ਕੁਛ ਨਿਕਲਿਆ, ਵੀਡੀਓ ਵਾਇਰਲ ਵਗੈਰਾ ਹੁੰਦੀਆਂ, ਤਾਂ ਫਿਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਉਹਨਾਂ ਨੂੰ ਬੈਸਟ ਜਗ੍ਹਾ ਦਿਖਾਈਏ। ਤੇ ਮੈਂ ਦੇਖਦਾ ਉਹਨਾਂ ਦਾ ਕਿਚਨ 'ਚ ਜਾ ਕੇ ਸਪੈਸ਼ਲ ਉਹਨਾਂ ਦਾ ਸਟਾਫ, ਸਾਫ਼ ਸਫਾਈ ਦਾ ਕਿੱਦਾਂ, ਸਾਰਾ ਕਿਚਨ 'ਚ ਕਿੱਦਾਂ ਬਣਾਉਂਦੇ ਸਾਰਾ ਵਧੀਆ, ਫਿਰ ਉੱਥੋਂ ਪਤਾ ਲੱਗਦਾ, ਫਿਰ ਮੈਂ ਵੀਡੀਓ ਅਪਲੋਡ ਕਰਦਾ ਹੁੰਦਾ। ਤੇ ਤੁਸੀਂ ਸਾਰੇ ਜਾਣੇ ਸਪੋਰਟ ਕਰੋ। ਤੇ ਆਪਾਂ ਹੁਣ ਲਓ ਜੀ ਆ ਗਏ ਆ ਤੇ ਦੇਖਦੇ ਆ ਜਾ ਕੇ ਫਿਰ। ਉਹ ਯਸ਼ ਭਾਜੀ ਪਹਿਲਾਂ ਹੀ ਬੈਠੇ ਆ ਤੇ ਹਿਸਾਬ ਕਿਤਾਬ ਕਰ ਰਹੇ ਆ ਕੋਈ ਲੈਣ ਦੇਣ। ਤੇ ਹੁਣ ਆਪਾਂ ਕੌਫੀ ਆਰਡਰ ਕਰਨ ਲੱਗੇ ਆ ਤੇ ਦੇਖਦੇ ਆ ਆਪਾਂ ਪੀ ਕੇ, ਤੇ ਫਿਰ ਤੁਸੀਂ ਆਇਓ ਟਰਾਈ ਕਰਿਓ। ਤੇ ਯਾਨੀ ਕਿ ਤੁਸੀਂ ਦੇਖ ਸਕਦੇ ਆ ਸਾਰਾ, ਹੈਲੋ ਸਰ, ਸਾਫ ਸਫਾਈ ਦਾ ਸਾਰਾ ਪੂਰਾ ਧਿਆਨ ਰੱਖਿਆ ਗਿਆ ਤੇ ਬੈਠਣ ਨੂੰ ਵੀ ਸਾਰਾ ਬਹੁਤ ਵਧੀਆ, ਸਟਾਫ ਵੀ ਬਹੁਤ ਵਧੀਆ। ਭਾਜੀ ਕਿਹੜੀ ਕੌਫੀ ਹੈ ਸਪੈਸ਼ਲ ਸਾਨੂੰ? ਕੈਪੂਚੀਨੋ। ਓਕੇ, ਚਲੋ ਆਪਾਂ ਪੀ ਕੇ ਫਿਰ ਤੁਹਾਨੂੰ ਦੱਸਦੇ ਹਾਂ। ਲਓ ਜੀ, ਸਪੈਸ਼ਲ ਪਨੀਰ ਸੈਂਡਵਿਚ, ਪਨੀਰ ਟਿੱਕਾ ਸੈਂਡਵਿਚ ਆ ਗਏ ਨੇ। ਹੁਣ ਆਪਾਂ ਖਾ ਕੇ ਫਿਰ ਦੱਸਦੇ ਹਾਂ ਤੁਹਾਨੂੰ ਕਿੱਦਾਂ ਲੱਗੀ। ਤੇ ਤੁਸੀਂ ਵੀ ਆਇਓ ਫਿਰ ਟਰਾਈ ਕਰਿਓ। ਕੌਫੀ ਵੀ ਆ ਗਈ ਆ ਸਾਡੀ, ਭਾਜੀ ਲੈ ਕੇ ਆ ਰਹੇ ਨੇ ਕੌਫੀ। ਕਿਆ ਬਾਤ ਆ, ਬਹੁਤ ਵਧੀਆ। ਆਹ ਦਿਲ ਜਿਹਾ ਬਹੁਤ ਸੋਹਣਾ ਆ, ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬੈਠਣ ਦਾ, ਫੁੱਲੀ ਏਸੀ ਆ। ਤੇ ਬਹੁਤ ਵਧੀਆ ਸਾਫ ਸਫਾਈ ਵੀ ਪੂਰੀ ਆ। ਆ ਨਾਲ ਇਹ ਆਪਣੇ ਨਾਲ ਸਬਵੇ ਵੀ ਆ, ਤੁਸੀਂ ਕਿਸੇ ਸਾਈਡ ਵੀ ਆ ਸਕਦੇ ਆ, ਬਰਿਸਟਾ ਵੀ ਆ ਸਕਦੇ ਆ, ਸਬਵੇ ਵੀ ਆ ਸਕਦੇ ਆ। ਸਟਾਫ ਬਹੁਤ ਵਧੀਆ, ਸਾਫ ਸਫਾਈ ਪੂਰੀ ਆ। ਹੁਣ ਖਾ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਆ। ਯਸ਼ ਭਾਜੀ ਲੱਗੇ ਆ, Coffee ਦੇ ਵਿੱਚ ਪਾ ਰਹੇ ਆ ਚੀਨੀ। ਤੇ ਲਓ ਜੀ, ਯਸ਼ ਭਾਜੀ ਹੁਣ Coffee ਪੀਣ ਲੱਗੇ। ਚਲੋ ਠੀਕ ਆ ਜੀ, ਫਿਰ ਮਿਲਤੇ हैं ਬ੍ਰੇਕ ਕੇ ਬਾਅਦ। ਲਓ ਜੀ, ਆਪਾਂ ਸੈਂਡਵਿਚ ਵੀ ਖਾ ਲਿਆ ਤੇ Coffee ਵੀ ਪੀ ਲਈ, ਬਹੁਤ ਵਧੀਆ ਬਣਿਆ ਸੀ। ਤੇ ਆਹ ਭਾਜੀ ਨੇ ਬਣਾਈ ਤੇ ਬਹੁਤ ਵਧੀਆ ਬਣਿਆ ਭਾਜੀ। ਤੇ ਆਪਾਂ ਤੁਹਾਨੂੰ ਇਹੀ ਕਵਾਂਗੇ ਕਿ ਤੁਸੀਂ ਇੱਕ ਵਾਰੀ ਬੱਚਿਆਂ ਨਾਲ, ਫੈਮਿਲੀ ਨਾਲ ਆ ਕੇ ਟਰਾਈ ਕਰੋ। Coffee ਬਹੁਤ ਸਪੈਸ਼ਲ ਹੈ ਇਹਨਾਂ ਦੀ, ਸੈਂਡਵਿਚ ਪਨੀਰ ਵਾਲਾ ਬਹੁਤ ਵਧੀਆ ਸੀ। ਤੇ ਤੁਸੀਂ ਦੇਖ ਸਕਦੇ ਹੋ ਬੈਠਣ ਦਾ ਵੀ ਬਹੁਤ ਵਧੀਆ ਅਰੇਂਜ ਆ, ਸਾਫ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਤੇ ਫੁੱਲੀ ਏਸੀ ਆ। ਤੇ ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।